ਲੋ ਵੀ ਮਿੱਤਰੋ, ਅੱਜ ਤੁਹਾਨੂੰ ਨਾ ਸੰਗਰੂਰ ਦੇ ਵਿੱਚ ਐਸੀ ਦੁਕਾਨ ਤੇ ਲੈ ਕੇ ਆਏ ਜਿਹੜੀ ਬਾਈਆਂ ਨੇ ਨਵੀਂ ਓਪਨ ਕਰੀ ਆ। ਪਹਿਲਾਂ ਤਾਂ ਬਾਈ ਵਧਾਈ ਦੇ ਪਾਤਰ ਨੇਗੇ ਤੇ ਬਾਈਆਂ ਨੇ ਆਫਰ ਵੀ ਬਾਹਲੇ ਕਰ ਦਿੱਤੇ ਆਦਾਂ ਕਰਕੇ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ।
ਭੈਣੇ, ਕੀ ਕੀ ਆਫਰ ਨੇ ਆਪਣੇ ਕੋਲੇ?
ਆਪਣੇ ਕੋਲ ਸਾਰੀ ਆਲ ਕਾਸਮੈਟਿਕ ਤੇ ਵੀਹ ਪਰਸੈਂਟ ਆਫ ਹੈ ਜੀ।
ਠੀਕ ਹੈ ਜੀ।
ਕੋਈ ਵੀ V L C ਦੀ ਬੋਡੀ ਲੋਸ਼ਨ ਤੇ buy one get one offer ਹੈ ਜੀ।
ਇਹਨਾਂ ਸਾਰਿਆਂ ਤੇ?
ਹਾਂਜੀ ਹਾਂ।
ਲੈ ਮਿੱਤਰੋ, ਆਹ ਤਾਂ ਭੈਣ ਨੇ ਨਾ ਬਾਹਲੀ ਵੱਡੀ ਗੱਲ ਕਰਤੀ, ਇੱਕ ਨਾਲ ਇੱਕ ਫਰੀ ਸਾਰੇ।
ਹਾਂਜੀ ਹਾਂ।
ਪੰਜਾਹ ਪਰਸੈਂਟ ਡਿਸਕਾਊਂਟ।
ਹਾਂਜੀ ਹਾਂ, ਮੈਬਲੀਨ, ਨਾਇਕਾ, ਸ਼ੂਗਰ ਸਾਰਿਆਂ ਤੇ ਵੀਹ ਪਰਸੈਂਟ ਆਫ ਹੈ ਜੀ ਆਲ ਪ੍ਰੋਡਕਟ।
ਠੀਕ ਹੈ ਜੀ। ਤਿਉਹਾਰਾਂ ਲਈ?
ਹਾਂਜੀ ਹਾਂ, ਦੀਵਾਲੀ ਤੱਕ ਆਫਰ ਹੈ ਜੀ। ਜਿਹੜਾ ਪੱਚੀ ਸੌ ਦੀ ਸ਼ਾਪਿੰਗ ਕਰੂਗਾ, ਉਹ ਤੇ ਇੱਕ ਗਿਫਟ ਹੈਂਪਰ ਫ੍ਰੀ।
ਹਾਂਜੀ। ਫ੍ਰੀ?
ਹਾਂਜੀ ਹਾਂ।
ਲੈ ਮਿੱਤਰੋ, ਪੱਚੀ ਸੌ ਦਾ ਜੇ ਆਪਾਂ ਆਮ ਕੋਈ ਕਿਸੇ ਵੱਡੀ ਦੁਕਾਨ ਚਲੀ ਜਾਈਏ ਲੁਧਿਆਣੇ ਵਰਗਿਆਂ ਤੇ ਇੱਕ ਦੋ ਚੀਜ਼ਾਂ ਦੀ ਲੈ ਲੈਂਦੇ ਨੇ, ਤੇ ਭੈਣ ਕਹਿੰਦੀ ਪੱਚੀ ਸੌ ਦਾ ਸਮਾਨ ਦੇ ਕੇ ਵੀ ਨਾਲ ਇੱਕ ਗਿਫਟ ਦੇਣਾ।
ਹਾਂਜੀ ਹਾਂ।
ਠੀਕ ਹੈ ਜੀ। ਤੇ ਆਹ ਮੈਡਮ ਜੀ ਆਪਣੇ?
ਸਾਰੀ ਬੈਂਗਲ ਤੇ ਵੀਹ ਪਰਸੈਂਟ ਆਫ ਹੈ ਜੀ।
ਸਾਰਿਆਂ ਦੀ?
ਹਾਂਜੀ, ਬੈਂਗਲਸ, ਕੜੇ ਜੋ ਵੀ, ਸਭ ਤੇ ਵੀਹ ਪਰਸੈਂਟ ਆਫ ਜੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਮੈਡਮ ਜੀ, ਜਿਵੇਂ ਤਿਉਹਾਰਾਂ ਕਰਕੇ ਆਰਟੀਫੀਸ਼ੀਅਲ ਜਿਊਲਰੀ ਦੀ ਬਾਹਲੀ ਮੰਗ ਆ, ਡਿਮਾਂਡ ਹੈਗੀ।
ਹਾਂਜੀ ਹਾਂ, ਸਾਡੇ ਕੋਲ ਫੁੱਲ ਵੈਰਾਈਟੀ ਹੈ।
ਦਿਖਾ ਸਕਦੇ ਹੋ?
ਹਾਂਜੀ ਹਾਂ।
ਲਓ ਵੀ ਦੇਖੋ ਕਰਾ, ਲਓ ਵੀ ਐ ਮੇਰੀ ਭੈਣਾਂ ਲਈ ਵੀਡੀਓ ਹੈਗੀ, ਜਿੰਨੇ ਮਰਜ਼ੀ ਸਮਾਨ ਲੈ ਜਾਓ, ਭੈਣਾਂ ਨੇ ਆਫਰ ਹੀ ਬੜੇ ਤਕੜੇ ਕਰਤੇ। ਆਹ ਤਾਂ ਪੰਜਾਹ ਪਰਸੈਂਟ ਡਿਸਕਾਊਂਟ ਹੈਗਾ। ਆਹ ਆਰਟੀਫੀਸ਼ੀਅਲ ਦੀ ਜਿਊਲਰੀ ਹੈਗੀ, ਇਹ ਤੇ ਵੀਹ ਪਰਸੈਂਟ ਡਿਸਕਾਊਂਟ ਆ, ਕਿਉਂਕਿ ਬਾਈਆਂ ਨੇ ਨਵਾਂ ਕੰਮ ਸ਼ੁਰੂ ਕਰਿਆ। ਬਾਈ ਕਹਿੰਦੇ ਨਾ ਹੀ ਬਣਾਉਣਾ ਆਪਾਂ ਨੇ, ਹਨਾ ਭੈਣੇ?
ਹਾਂਜੀ ਹਾਂ।
ਕਿਉਂਕਿ ਸੰਗਰੂਰ ਸ਼ਹਿਰ ਦੇ ਵਿੱਚ ਨਾਮ ਬਣਾਉਣਾ ਸਭ ਤੋਂ ਵੱਡੀ ਗੱਲ ਆ। ਭੈਣ ਕਹਿੰਦੀ ਵੀ ਆਪਾਂ ਲੁੱਟ ਨਹੀਂ ਮਚਾਉਣੀ ਜਿਵੇਂ ਵੱਡੇ ਵੱਡੇ ਸ਼ਹਿਰਾਂ 'ਚ ਹੁੰਦੀ ਹੈਗੀ, ਤੇ ਭੈਣ ਕਹਿੰਦੀ ਬਸ ਵੀ ਜਿਹੜਾ ਆਵੇ ਖੁਸ਼ ਹੋ ਕੇ ਜਾਵੇ ਪਹਿਲੀ ਗੱਲ ਤਾਂ। ਠੀਕ ਹੈ ਭੈਣੇ। ਤੇ ਆਹ ਕੀ ਬਣ ਨੇਲ ਪਾਲਸ਼ ਆ, ਬਾਹਲੀ ਰੰਗ ਦੇ ਨੇ।
ਇੱਕ ਨਾਲ ਇੱਕ ਫ੍ਰੀ ਹੈ।
ਇਹ ਵੀ?
ਹਾਂਜੀ, buy one get one free.
ਸਾਰੀਆਂ ਦੇ?
ਹਾਂਜੀ।
ਲੈ ਮਿੱਤਰੋ, ਹੁਣ ਜਿਵੇਂ ਹੁਣ ਤੁਹਾਡੀ ਘਰ ਵਾਲੀ ਤੁਹਾਡੇ ਨਾਲ ਲੜੂਗੀ ਨਹੀਂ, ਜਿੰਨੇ ਮਰਜ਼ੀ ਨੇਲ ਪਾਲਸ਼ਾਂ ਲੈ ਜਾਓ, ਜਿਹੋ ਜਿਹੇ ਸੂਟ ਲਿਆਓਗੇ ਉਹੋ ਜਿਹੇ ਰੰਗ ਦੀ ਨੇਲ ਪਾਲਸ਼ ਆ, ਹਨਾ ਭੈਣੇ?
M R P ਤੇ ਹੀ। ਹਾਂਜੀ।
ਤੇ ਭੈਣੇ, ਹੋਰ ਆਪਣੇ ਕੋਲੇ ਆਫਰ ਕੀ ਆ ਹੋਰ?
ਲਿਪਸਟਿਕ ਤੇ ਵੀ ਬਾਈ ਵਨ ਗੈਟ ਵਨ ਜੀ।
ਸਾਰਿਆਂ ਤੇ?
ਐਮ ਆਰ ਪੀ, ਹਾਂਜੀ।
ਲੈ ਵੀ ਮਿੱਤਰੋ, ਹੁਣ ਐਵੇਂ ਨਾ ਰਸਾਈ ਜਾਇਓ, ਭਰਜਾਈਆਂ ਨੂੰ ਇੱਕ ਨਾਲ ਇੱਕ ਫ੍ਰੀ ਦੇਤੀ, ਰੰਗ ਜਿੰਨੇ ਮਰਜ਼ੀ, ਚਾਹੇ ਦੋ ਸੌ ਰੰਗ ਮੰਗ ਲਿਓ।
ਹਾਂਜੀ, ਜਿੰਨੇ ਮਰਜੀ।
ਠੀਕ ਹੈ। ਤੇ ਭੈਣੇ, ਆਪਣਾ ਐਡਰੈਸ ਦੱਸ ਦਿਓ, ਪ੍ਰੋਪਰ ਐਡਰੈਸ ਸੰਗਰੂਰ ਚ ਕੀ ਆ?
ਹਾਂਜੀ, ਵੂਮਨ ਵਰਲਡ, ਪਟਿਆਲਾ ਗੇਟ, ਸੰਗਰੂਰ, ਡੋਸਾ ਨੜਿੰਨਵੇਂ, ਨੱਬੇ ਚਾਰ ਸੌ ਸਤਾਰਾਂ ਚੁਰਾਸੀ ਪੰਜ ਸੌ।
ਠੀਕ ਹੈ ਭੈਣੇ। ਲੈ ਮਿੱਤਰੋ, ਹੁਣ ਮੇਰੀ ਵੀਡੀਓ ਇਹ ਭੈਣਾਂ ਲਈ ਹੈਗੀ, ਇਹਨੂੰ ਸ਼ੇਅਰ ਸਭ ਤੋਂ ਵੱਧ ਕਰ ਦਿਓ। ਜੋ ਵੀ ਤੁਸੀਂ ਕਾਸਮੈਟਿਕ ਦਾ ਸਮਾਨ ਲੈਣਾ, ਜਿਵੇਂ ਆਹ ਤੇਲ ਲੈਣਾਗਾ, ਅੰਡਰਗਾਰਮੈਂਟਸ ਲੈਣੇ ਨੇਗੇ, ਕੋਈ ਜਿਊਲਰੀ ਲੈਣੀ ਹੈਗੀ, ਹੁਣ ਤੁਸੀਂ ਸੰਗਰੂਰ ਆ ਜਿਓ, ਲੁਧਿਆਣਾ ਐਵੇਂ ਨਾ ਕਿਰਾਇਆ ਬੁੱਕ ਚੱਲਿਓ, ਕਿਉਂਕਿ ਭੈਣ ਕਹਿੰਦੀ ਜਿੰਨਾ ਤੁਹਾਡਾ ਕਿਰਾਇਆ ਲੱਗੂਗਾ ਉਦੋਂ ਅੱਧੇ ਰੇਟ ਸਮਾਨ ਤਾਂ ਤੁਹਾਨੂੰ ਸੰਗਰੂਰ 'ਚ ਹੀ ਮਿਲ ਜਾਣਾ। ਤੇ ਮਿੱਤਰੋ, ਆਹ ਨੰਬਰ ਤੇ ਸੇਵ ਕਰ ਲਿਓ, ਜਿਹਨੂੰ ਚਾਹੀਦਾ ਹੋਇਆ, ਦੁਕਾਨ ਬਾਰੇ ਜਾਣਕਾਰੀ ਆ ਤਾਂ ਭੈਣ ਦੇ ਨੰਬਰ ਤੇ ਫੋਨ ਤੇ ਗੱਲ ਕਰ ਲਿਓ। ਧੰਨਵਾਦ ਮਿੱਤਰੋ।